ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਸੀਐਮ ਭਗਵੰਤ ਮਾਨ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਮੀਤ ਹੇਅਰ ਜਿੰਦਾਬਾਦ, ਅਰਵਿੰਦ ਕੇਜਰੀਵਾਲ।
ਸਾਹਿਬ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਇਹ ਬਹੁਤ, ਮੈਂ ਸਮਝਦਾ ਕਿ ਪਾਰਟੀ ਦੇ ਹਿਸਾਬ ਨਾਲ ਬਹੁਤ ਮਹੱਤਵਪੂਰਨ ਸੀਟ ਹੈ, ਜਿੱਥੇ ਮੇਰੇ ਤੇ ਵਿਸ਼ਵਾਸ ਦਿਖਾ ਕੇ ਮੈਨੂੰ ਜਿਹੜੀ ਇਹ ਟਿਕਟ ਜਿਹੜੀ ਹੈ ਇਹ ਦਿੱਤੀ ਹੈ। ਤੇ ਚਲੋ ਜ਼ਿੰਮੇਵਾਰੀ ਵੀ ਵੱਡੀ ਹੈ, ਪਰ ਅੱਜ ਮੈਂ ਜਦੋਂ ਤੋਂ ਸੁਬਾਹ ਦਾ ਕਹਿ ਲਓ ਵੀ ਹਲਕੇ ਦੇ ਵਿੱਚ ਦਾਖਲ ਹੋਇਆਗਾ, ਹਰ ਜਗ੍ਹਾ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਹਰ ਪਿੰਡ ਦੇ ਵਿੱਚ ਜਿਹੜਾ ਸਵਾਗਤ ਹੋਇਆ। ਵੈਸੇ ਅੱਜ ਪ੍ਰੋਗਰਾਮ ਸਾਡਾ ਇਕੱਲਾ ਮੱਥਾ ਟੇਕਣ ਦਾ ਸੀ, ਪਰ ਅੱਜ ਇੱਕ ਰੋਡ ਸ਼ੋਅ ਵਾਂਗੂ ਸਾਡੇ ਵਰਕਰਾਂ ਨੇ ਜਿਹੜਾ ਬਣਾ ਦਿੱਤਾ। ਬਹੁਤ ਉਤਸ਼ਾਹ ਹੈ ਤੇ ਮੈਨੂੰ ਇਹ ਉਮੀਦ ਨਹੀਂ, ਪੂਰਾ ਯਕੀਨ ਹੈ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਸਾਰੇ ਹਲਕਿਆਂ ਚੋਂ ਲੀਡ ਲੈ ਕੇ ਸੰਗਰੂਰ ਦੀ ਜਿਹੜੀ ਸੀਟ ਹੈ ਅਸੀਂ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ। ਮੁੱਦੇ ਦੇਖੋ, ਜਾਂ ਤਾਂ ਇਹ ਹੋਵੇ ਨਾ ਵੀ ਅਸੀਂ ਕਿ ਵੀ ਐਂ ਕਰਾਂਗੇ ਕਰਾਂਗੇ, ਸਾਡੀ ਸਰਕਾਰ ਹੈ, ਅਸੀਂ ਦੋ ਸਾਲ 'ਚ ਕੰਮ ਕੀਤਾ। ਅਸੀਂ ਦੋ ਸਾਲ ਦਾ ਜੇ ਤੁਸੀਂ ਕੰਪੈਰੀਜ਼ਨ ਕਰੋ ਸਾਰੀਆਂ ਸਰਕਾਰਾਂ ਦਾ, ਪਹਿਲਿਆਂ ਦਾ, ਅਕਾਲੀ ਦਲ ਦਾ ਸੱਤ ਤੋਂ ਲੈ ਕੇ ਨੌ ਤੱਕ ਦਾ ਸਮਾਂ ਲਾ ਲਓ, ਜੇ ਸੱਤ ਤੋਂ ਬਾਰਾਂ ਤੱਕ ਸਰਕਾਰ ਸੀ, ਫਿਰ ਉਹਨਾਂ ਦਾ ਬਾਰਾਂ ਤੋਂ ਚੌਦਾਂ ਤੱਕ ਦਾ ਲੈ ਲਓ, ਫਿਰ ਪਿਛਲੀ ਕਾਂਗਰਸ ਸਰਕਾਰ ਦਾ ਸਤਾਰਾਂ ਤੋਂ ਉੱਨੀ ਤੱਕ ਦਾ ਲੈ ਲਓ, ਤੇ ਸਾਡੇ ਦੋ ਸਾਲ ਦੇਖ ਲਓ। ਸਾਰਾ ਜੇ ਤੁਸੀਂ ਐਨਾਲਿਸਿਸ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ, ਭਾਵੇਂ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ, ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਟਿਕ ਟਿਕਦੀ। ਠੀਕ ਹੈ, ਹੁਣ ਵਿਰੋਧੀਆਂ ਨੇ ਵਿਰੋਧ ਕਰਨਾ, ਉਹਨਾਂ ਨੇ ਇਹ ਕਹਿਣਾ ਵੀ ਜੀ ਕੁਛ ਨਹੀਂ ਕੀਤਾ, ਅਸੀਂ ਕਹਿਣਾ ਬਹੁਤ ਕੁਛ ਕੀਤਾ, ਪਰ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਤਾਂ ਕਿਤੇ ਨਹੀਂ ਟਿਕਦੇ। ਅਸੀਂ ਬਿਆਲੀ ਹਜ਼ਾਰ ਨੌਕਰੀ ਪਹਿਲੇ ਦੋ ਸਾਲਾਂ 'ਚ ਦਿੱਤੀ, ਇਹ ਮੈਂ ਕਹਿਣਾ ਕਿਸੇ ਸਰਕਾਰ ਨੇ ਪੰਜ ਸਾਲ 'ਚ ਵੀ ਦਿੱਤੀ ਹੋਵੇ। ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ, ਅੱਜ ਕਿੰਨੇ ਸਕੂਲਾਂ 'ਚ ਤੇਰਾਂ ਹਜ਼ਾਰ ਦੇ ਤਕਰੀਬਨ ਜਿਹੜੇ ਟੀਚਰ ਸੀ ਉਹ ਅਸੀਂ ਪੱਕੇ ਕੀਤੇ ਆ। ਇਹ ਕੇਵਲ ਲਾਸਟ ਜਾਣ ਲੱਗੇ, ਜੇ ਸਤਾਰਾਂ ਚ ਅਕਾਲੀਆਂ ਦੀ ਸਰਕਾਰ ਜਾਣ ਵਾਲੀ ਸੀ ਤਾਂ ਸੋਲਾਂ ਦੇ ਦਸੰਬਰ ਚ ਬਿੱਲ ਲੈ ਕੇ ਆਂਦਾ, ਜੇ ਬਾਈ ਚ ਕਾਂਗਰਸੀਆਂ ਦੀ ਜਾਣ ਵਾਲੀ ਸੀ ਤਾਂ ਇੱਕੀ ਦੇ ਦਸੰਬਰ ਚ ਬਿੱਲ ਲੈ ਕੇ ਆਂਦਾ, ਕਿਉਂਕਿ ਸਾਡੀ ਕਰਨ ਦੀ ਨੀਅਤ ਸੀ। ਮੁੱਖ ਮੰਤਰੀ ਸਾਹਿਬ ਨੇ ਆਉਣ ਸਾਰ ਕਮੇਟੀ ਬਣਾਈ ਤੇ ਕੱਚੇ ਟੀਚਰ ਪੱਕੇ ਕੀਤੇ। ਬਿਜਲੀ ਵਾਲਾ ਹਰੇਕ ਅੱਜ ਕਹਿ ਲਓ ਵੀ ਘਰ ਨੂੰ ਬਿਜਲੀ ਜਿਹੜੀ ਛੇ ਸੌ ਯੂਨਿਟ ਮੁਫਤ ਹੈ ਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਫੈਮਲੀਜ਼ ਅੱਜ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਬਿੱਲ ਨਹੀਂ ਆ ਰਿਹਾ, ਉਹ ਕਿਸੇ ਵੀ ਪਾਰਟੀ ਦੇ। ਹੁਣ ਮੈਂ ਤਾਂ ਵਿਧਾਨ ਸਭਾ 'ਚ ਵੀ ਕਿਹਾ ਸੀ ਵੀ ਭਾਵੇਂ ਅਕਾਲੀ ਦਲ ਕਾਂਗਰਸ ਦੇ ਜਿਹੜੇ ਐਮ ਐਲ ਏ ਆ ਉਹ ਬਹੁਤ ਵੱਡੇ ਪਰਿਵਾਰਾਂ ਤੋਂ ਹੈ, ਘਰੇ ਵੀਹ ਵੀਹ ਪੱਚੀ ਪੱਚੀ ਏਸੀ ਲੱਗੇ ਆ, ਹੀਟਰ ਲੱਗਿਆ, ਪਰ ਦੋ ਚਾਰ ਜ਼ੀਰੋ ਬਿੱਲ ਉਹਨਾਂ ਦਾ ਵੀ ਸਰਦੀਆਂ ਵਾਲੇ ਹੋਣਗੇ। ਸੋ ਇਹ ਸਾਰੇ ਕੰਮਾਂ ਦੀ ਲੋਕਾਂ ਦੇ ਵਿੱਚ ਚਰਚਾ, ਕਿਸਾਨ ਖੁਸ਼ ਨੇ। ਪਹਿਲੀ ਵਾਰ ਹੈ ਵੀ ਨਹਿਰੀ ਪਾਣੀ ਤੀਹ ਤੀਹ ਪੈਂਤੀ ਪੈਂਤੀ ਸਾਲ ਬਾਅਦ ਖੇਤਾਂ ਦੇ ਵਿੱਚ ਪਹੁੰਚਿਆ। ਪਹਿਲੀ ਵਾਰ ਹੈ ਵੀ ਰਾਤ ਨੂੰ ਮੋਟਰ ਚਲਾਉਣ ਦੇ ਲਈ ਕਿਸੇ ਜ਼ਿਮੀਂਦਾਰ ਨੂੰ ਖੇਤ ਨਹੀਂ ਜਾਣਾ ਪਿਆ, ਦਿਨੇ ਇੰਨੀ ਲਾਈਟ ਦਿੱਤੀ। ਇਹ ਗੱਲਾਂ ਸਾਡੇ ਕਹਿਣ ਦੇ ਨਹੀਂ, ਇਹ ਗੱਲਾਂ ਲੋਕਾਂ ਦੇ ਮੂੰਹਾਂ ਤੇ ਨੇ। ਸੋ ਇਹ ਚੀਜ਼ ਦੀ ਪੋਜ਼ਿਟਿਵਿਟੀ ਆ ਤੇ ਬਾਕੀ ਸਾਡੇ ਵਰਕਰ ਪੂਰਾ ਜੋਸ਼ 'ਚ ਨੇ ਤੇ ਇਹ ਵਰਕਰਾਂ ਦੇ ਸਾਥ ਨਾਲ ਹੀ ਇਹ ਜਿਹੜੀ ਸੀਟ ਹੈ ਜਿੱਤ ਕੇ ਆਮ ਆਦਮੀ ਪਾਰਟੀ ਦੀ। ਉਹ ਦੇਖੋ, ਉਹਨਾਂ ਦੀ ਪਾਰਟੀ ਦਾ ਹਰੇਕ ਦਾ ਆਪਦਾ ਕਹਿ ਲਓ ਵੀ ਰਣਨੀਤੀ ਹੁੰਦੀ ਹੈਗੀ। ਸਾਰੀਆਂ ਪਾਰਟੀਆਂ ਨੇ ਇੱਥੋਂ ਜਿਹੜੀਆਂ ਮੇਨ ਧਿਰਾਂ ਨੇ ਉਹਨਾਂ ਨੇ ਚੋਣ ਜਿਹੜੀ ਆ ਉਹ ਲੜਨੀ ਆ, ਪਰ ਉਹਨਾਂ ਨੇ ਆਪਦਾ ਏਜੰਡਾ ਲੈ ਕੇ ਜਾਣਾ, ਅਸੀਂ ਆਪਦਾ ਲੈ ਕੇ ਜਾਣਾ। ਪਰ ਮੈਂ ਇਹ ਗੱਲ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਸੰਗਰੂਰ 'ਚ ਰਿਕਾਰਡ ਤੋੜ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਹੋਊ।
ਹੇਅਰ ਸਾਹਿਬ, ਅ, ਵਿਰੋਧੀ ਕਹਿ ਰਹੇ ਨੇ ਵੀ ਇਹਨਾਂ ਕੋਲ ਕੋਈ ਚਿਹਰੇ ਨਹੀਂ, ਮੰਤਰੀਆਂ ਨੂੰ ਲਿਆਂਦਾ ਗਿਆ ਮੈਦਾਨ ਦੇ ਵਿੱਚ।
ਤੇ ਮੰਤਰੀ ਚਿਹਰੇ ਨਹੀਂ ਹੈਗੇ?
ਕਹਿੰਦੇ ਵੀ ਇਹਨਾਂ ਕੋਲ ਕੋਈ ਹੋਰ ਚਿਹਰੇ ਹੈ ਨਹੀਂ, ਪੁਰਾਣੇ ਨੂੰ ਹੀ ਮੋੜ ਕੇ ਦੁਬਾਰਾ ਫੇਰ ਚੋਣ ਲੜਾਈ ਜਾ ਰਹੀ ਹੈ, ਵੀ ਵਜਨ ਦੁਬਾਰਾ ਪਊਗਾ ਵੋਟਾਂ ਦਾ, ਜਿੱਤ ਜਾਂਦੇ ਨੇ, ਵੀ ਅਸਤੀਫਾ ਦੇਣਗੇ ਜਾਂ
ਨਹੀਂ ਨਹੀਂ, ਮੈਂ ਇੱਕ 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 ਮਿੰਟ ਮੈਨੂੰ ਇਹ ਗੱਲ ਦੱਸੋ, ਮੰਤਰੀ ਕਿਤੇ ਇੰਗਲੈਂਡ ਤੋਂ ਲਿਆਂਦਾ ਜਾਂ ਅਮਰੀਕਾ ਤੋਂ ਇੱਥੇ ਇੰਪੋਰਟ ਕਰਾ ਕੇ ਲਿਆਂਦੇ ਆ? ਉਸੇ ਪਾਰਟੀ ਨੇ ਮੀਤ ਹੇਅਰ, ਮੈਨੂੰ ਇਹ ਦੱਸੋ ਵੀ ਭਾਈ ਕਿਸੇ ਮੰਤਰੀ ਦਾ ਮੁੰਡਾ ਸੀ ਪਹਿਲਾਂ? ਮੈਂ ਪਾਰਟੀ ਦੇ ਬੂਥ ਲੈਵਲ ਤੋਂ ਸ਼ੁਰੂ ਕੀਤਾ, ਪਾਰਟੀ ਨੇ ਸਤਾਰਾਂ ਟਿਕਟ ਦਿੱਤੀ, ਲੋਕਾਂ ਨੇ ਸਾਥ ਦਿੱਤਾ, ਐਮਐਲਏ ਬਣਿਆ, ਫਿਰ ਬਾਈ ਦੇ ਵਿੱਚ ਬਣਿਆ। ਹੁਣ ਇਹ ਪਾਰਟੀ ਦਾ ਹੀ, ਪਾਰਟੀ ਨੇ ਪੈਦਾ ਕੀਤਾ ਹੋਇਆ ਲੀਡਰ ਆ। ਅੱਜ ਜੇ ਮੈਨੂੰ ਪੰਜਾਬ 'ਚ ਕੋਈ ਜਾਣਦਾ ਤਾਂ ਉਹ ਆਮ ਆਦਮੀ ਪਾਰਟੀ ਕਰਕੇ ਹੀ ਜਾਣਦੇ ਆ। ਜੇ ਆਮ ਆਦਮੀ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ, ਐਮਐਲਏ ਬਣਾਇਆ, ਤਾਂ ਹੁਣ ਪਾਰਟੀ ਨੇ ਦੇਖਣਾ ਵੀ ਕਿਹੜੇ ਬੰਦੇ ਨੂੰ ਕਿੱਥੇ ਡਿਊਟੀ ਲਗਾਉਣੀ ਹੈ।
ਨਹੀਂ, ਉਹ ਕਹਿ ਰਹੇ ਵੀ
ਹੋ ਸਕਦਾ ਸਾਡੀ ਪਾਰਟੀ ਲੱਗਦਾ ਹੋਵੇ ਭਾਈ ਇਹ ਲੋਕ ਸਭਾ ਜਾ ਕੇ ਸੰਗਰੂਰ ਵਾਲਿਆਂ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਰੱਖ ਸਕਦਾ। ਸੋ ਇਹ ਪਾਰਟੀ ਨੇ ਦੇਖਣਾ ਹੁੰਦਾ। ਪਰ ਜਿੰਨੇ ਬੰਦੇ ਤੁਸੀਂ ਸਾਡੇ ਇਲੈਕਸ਼ਨ ਲੜ ਰਹੇ ਆ, ਜਾਂ ਤਾਂ ਇਹ ਕਹਿਣ ਵੀ ਭਾਈ ਸਾਡੇ ਕਿਸੇ ਮੰਤਰੀ ਉਹਨੂੰ ਟਿਕਟ ਦੇ ਦਈਏ ਤੇ ਕੋਈ ਦਾਗ ਸੀ, ਹਨਾ, ਜਾਂ ਤਾਂ ਕਿਸੇ ਦਿੱਤੀ ਹੁੰਦੀ ਆ ਜਿਹੜੇ ਕਾਂਗਰਸ ਵਾਲੇ ਸੀ ਸਾਧੂ ਸਿੰਘ ਧਰਮਸੋਤ ਵਰਗੇ ਨੂੰ, ਉਹਦੇ ਤਾਂ ਲੋਕ ਕਹਿੰਦੇ ਵੀ ਭਾਈ ਜਿਹੜਾ ਬੰਦਾ ਗਰੀ
ਨਹੀਂ, ਉਹ ਇਹੀ ਕਹਿ ਵੀ ਸਾਡੇ ਸਾਡੇ ਬੰਦੇ ਪੱਟ ਕੇ ਸਾਡੇ ਕੋਲ ਹੀ ਲੈ ਕੇ ਬੰਦਿਆਂ ਨੂੰ ਕੈਂਡੀਡੇਟ ਟਿਕਟ ਦੇ ਰਹੇ ਨੇ।
ਮੀਤ ਜੀ, ਗੱਲ ਇਹ ਹੈ ਵੀ ਕਿਵੇਂ ਮੈਨੇਜ ਕਰੋਗੇ?
ਅਸੀਂ ਅਸੀਂ ਸਾਧੂ ਸਿੰਘ ਧਰਮਸੋਤ ਨੂੰ ਲੈ ਕੇ ਆਉਂਦਾ ਤਾਂ ਸਾਨੂੰ ਕਹਿੰਦੇ, ਅਸੀਂ ਕਿਸੇ ਰੇਤ ਮਾਫੀਆ ਨੂੰ ਲੈ ਕੇ ਆਉਂਦਾ ਤਾਂ ਕਹਿੰਦੇ। ਜਿਹੜਾ ਕੋਈ ਸਾਡੇ 'ਚ ਵੀ ਪਹਿਲਾਂ ਬਾਈ ਵੇਲੇ ਵੀ ਬੜੇ ਬੰਦੇ ਆਏ ਚੰਗੇ, ਹਨਾ। ਅਸੀਂ ਤਾਂ ਕਹਿਣੇ ਆ ਵੀ ਭਾਈ ਸਾਰੇ ਜਿਹੜੇ ਕੋਈ ਬੰਦੇ ਸਾਫ਼ ਸੁਥਰੇ ਅਕਸ਼ ਵਾਲੇ ਆ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ। ਅੱਜ ਵੀ ਮੈਂ ਤਾਂ ਹੁਣ ਸੰਗਰੂਰ 'ਚ ਵੀ ਕਹਿਣਾ, ਜਿਹੜੇ ਵੀ ਕੋਈ ਸਾਫ਼ ਸੁਥਰੇ ਅਕਸ਼ ਵਾਲੇ ਲੋਕ ਆ, ਆਓ ਸਾਡੇ ਨਾਲ ਜੁੜੋ, ਆਪਾਂ ਆਮ ਆਦਮੀ ਪਾਰਟੀ ਲਈ ਕੰਮ ਕਰੀਏ, ਪੰਜਾਬ ਲਈ, ਦੇਸ਼ ਦੀ ਬਿਹਤਰੀ ਲਈ ਕੰਮ।
ਬਹੁਤ ਖੁਸ਼ੀ ਦੀ ਗੱਲ ਹੈ, ਇੱਕ ਲੋਕ ਸਭਾ ਹਲਕਾ ਸੰਗਰੂਰ ਤੋਂ ਇੱਕ ਨੌਜਵਾਨ ਚਿਹਰਾ ਪਾਰਟੀ ਲੈ ਕੇ ਆਈ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਬਦਲਾਅ ਆ ਉਹ ਨੌਜਵਾਨ ਲੈ ਕੇ ਆਏ ਨੇ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਹੈ, ਕਿਉਂਕਿ ਮਾਨ ਸਾਹਿਬ ਨੇ ਜੋ ਇਤਿਹਾਸਕ ਕੰਮ ਕੀਤੇ ਨੇ, ਅਸੀਂ ਉਹ ਮੁੱਦੇ ਲੈ ਕੇ ਅਸੀਂ ਜੋ ਕੰਮ ਕੀਤੇ ਨੇ ਕੰਮਾਂ ਦੇ ਆਧਾਰ ਤੇ ਵੋਟ ਮੰਗਾਂਗੇ, ਨਾ ਕਿ ਇਹ ਪੁਰਾਣੀਆਂ ਪਾਰਟੀਆਂ ਵਾਂਗ ਵੀ ਇੱਕ ਮੌਕਾ ਸਾਨੂੰ ਹੋਰ ਦਿਓ। ਅਸੀਂ ਇਹ ਵੀ ਕਹਾਂਗੇ ਜੇ ਅਸੀਂ ਕੰਮ ਕੀਤੇ ਨੇ ਵੋਟ ਪਾਓ। ਜਿਵੇਂ ਦਿੱਲੀ ਦੇ ਵਿੱਚ ਪਿੱਛੇ ਲੋਕਾਂ ਨੇ ਕਿਹਾ ਵੀ ਤੁਸੀਂ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਸੀ ਤਾਂ ਲੋਕ ਇਹ ਗੱਲ ਕਰਦੇ ਸੀ ਕਿ ਇਤਨਾ ਕੰਮ ਕਰਕੇ ਫਿਰ ਵੀ ਵੋਟ ਮੰਗ ਰਹੇ ਹੋ। ਇਹੀ ਮੈਂ ਪੰਜਾਬ ਵਾਸੀਆਂ ਨੂੰ ਕਹਿੰਦਾ ਕਿ ਜੋ ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਭਾਵੇਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੋਵੇ, ਸਾਢੇ ਬਾਰਾਂ ਹਜ਼ਾਰ ਦੇ ਕਰੀਬ ਪੱਕੇ ਮੁਲਾਜ਼ਮ ਕੱਚਿਆਂ ਤੋਂ ਪੱਕੇ ਕੀਤੇ ਨੇ, ਸਾਢੇ ਨੌ ਸੌ ਦੇ ਕਰੀਬ ਮੁਹੱਲਾ ਕਲੀਨਿਕ ਬਣਾਈ ਹੈ, ਇਸੇ ਤਰ੍ਹਾਂ ਹੀ ਐਮੀਨੇ ਸਕੂਲ ਬਣਾਏ ਨੇ, ਕਿਸਾਨਾਂ ਨੂੰ ਜਿਹੜੀ ਝੋਨੇ ਵੇਲੇ ਵਾਧੂ ਬਿਜਲੀ ਔਰ ਪਹਿਲੀ ਵਾਰੀ ਹੋ ਕੇ ਕਿਸਾਨਾਂ ਨੂੰ ਦਿਨ ਦੇ ਵਿੱਚ ਬਿਜਲੀ ਮਿਲ ਰਹੀ ਹੈ। ਇਸੇ ਤਰ੍ਹਾਂ ਹੀ ਧੂਰੀ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਕਿ ਆਪਾਂ ਧੂਰੀ ਸ਼ਹਿਰ 'ਚ ਖੜ੍ਹੇ ਹਾਂ, ਇੱਥੇ ਬਾਈ ਕਰੋੜ ਦੀ ਲਾਗਤ ਨਾਲ ਇੱਕ ਨਵਾਂ ਹਸਪਤਾਲ ਬਣ ਰਿਹਾ ਵਧੀਆ, ਬੱਤੀ ਕਰੋੜ ਦੀ ਲਾਗਤ ਨਾਲ ਇੱਥੇ ਸੂਏ ਦੀ ਢਕਾਈ ਹੋਈ ਹੈ, ਅਠਾਰਾਂ ਕਰੋੜ ਰੁਪਈਆ ਹੋਰ ਸ਼ਹਿਰ ਵਾਸਤੇ ਆਇਆ ਹੈ, ਕਰੋੜਾਂ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਆਇਆ ਹੈ। ਸੋ ਅਸੀਂ ਜਿਹੜੇ ਡਿਵੈਲਪਮੈਂਟ ਦੇ ਮੁੱਦਿਆਂ ਤੇ ਜਿਹੜੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ।
ਅੱਜ ਮੀਤ ਹੇਅਰ ਜੀ ਧੂਰੀ ਆ ਰਹੇ ਨੇ, ਕਿ ਉਸ ਕਿਵੇਂ?
ਅੱਜ ਮੀਤ ਹੇਅਰ ਜੀ ਨੇ ਜੋ ਅੱਜ ਪਹਿਲੇ ਮਸਤੂਆਣਾ ਸਾਹਿਬ ਨਮਸਤਕ ਹੋਏ ਨੇ, ਕਿਉਂਕਿ ਉਹ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਇਸ ਤੋਂ ਬਾਅਦ ਸਾਡੇ ਸ਼ਿਵ ਮੰਦਰ ਭੋਲਾ ਜੀ ਤੋਂ ਆਸ਼ੀਰਵਾਦ ਲੈ ਕੇ ਫਿਰ ਉਹ ਚੋਣ ਦਾ ਅੱਗੇ ਜਿਹੜਾ ਸ਼ੁਰੂਆਤ ਕਰਨਗੇ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਨਸ਼ਾ ਮੁਕਤ ਪੰਜਾਬ ਬਣਾਉਣ ਲਈ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣ ਲਈ ਮਾਨ ਸਾਹਿਬ ਦਾ ਸਾਥ ਦੇਈਏ।
ਮੀਤ ਹੇਅਰ ਜੀ ਨੂੰ ਜੋ ਪਾਰਟੀ ਨੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਕੇ ਨਿਵਾਜਿਆ ਹੈ, ਉਹਦੇ ਵਾਸਤੇ ਧੂਰੀ ਵਾਲਿਆਂ ਦੀ ਕੀ ਲਈ, ਪੂਰੇ ਹਲਕੇ ਲਈ, ਪੂਰੀ ਐਮਪੀ ਸੀਟ ਲਈ ਸਾਡੇ ਲਈ ਮਾਣ ਵਾਲੀ ਗੱਲ ਹੈ, ਕਿਉਂਕਿ ਉਹ ਸਪੋਰਟ ਦੇ ਮਿਨਿਸਟਰ ਵੀ ਰਹਿ ਚੁੱਕੇ ਨੇ, ਜੋ ਸਪੋਰਟਸ ਦਾ ਬਹੁਤ ਹੀ ਪੱਧਰ ਨੀਚਾ ਹੋ ਗਿਆ ਸੀਗਾ, ਇਹਨਾਂ ਨੇ ਬਹੁਤ ਚੁੱਕਿਆ ਹੈ। ਸਾਡੇ ਬੱਚਿਆਂ ਨੂੰ ਇੰਨਾ ਹੌਸਲਾ ਹੋਇਆ ਹੈ, ਉਹ ਬਾਹਰ ਜਾ ਕੇ ਖੇਡ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਸਕਾਲਰਸ਼ਿਪ ਵਗੈਰਾ ਲੱਗੀਆਂ ਨੇ। ਅੱਜ ਦੀ ਡੇਟ ਦੇ ਵਿੱਚ ਉਹਨਾਂ ਕੋਲੇ ਮਹਿਕਮਾ ਰਿਹਾ, ਅੱਜ ਪੂਰੀ ਚੜ੍ਹਾਈ ਹੈ।
ਕਿੱਦਾਂ ਲੱਗਦਾ, ਕਿਹੜੇ ਚੋਣ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ ਮੈਦਾਨ
ਪਾਰਟੀ ਕੋਲੇ ਚੋਣ ਮੁੱਦੇ ਅਣਗਿਣਤ ਨੇ, ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ। ਸਭ ਤੋਂ ਪਹਿਲਾਂ ਸਿੱਖਿਆ ਦਾ ਹੈ, ਕਿੰਨਾ ਸਿੱਖਿਆ ਦਾ ਮਿਆਰ ਚੱਕਿਆ ਗਿਆ ਹੈ। ਇਸੇ ਤਰ੍ਹਾਂ ਹੈਲਥ ਦਾ ਹੈ। ਤੁਸੀਂ ਬੜੇ ਬੜੇ ਆਹ ਦੇਖ ਰਹੇ ਹੋ ਹਸਪੀਟਲ ਬੜੇ ਬੜੇ ਬਣੇ, ਧੂਰੀ ਦੇ ਵਿੱਚ ਤੇਈ ਕਰੋੜ ਰੁਪਏ ਆ ਚੁੱਕਿਆ ਹੈ, ਹਸਪੀਟਲ ਬਣ ਰਿਹਾ। ਐਸੀ ਪੂਰੇ ਪੰਜਾਬ ਦੇ ਵਿੱਚ ਹੈਲਥ ਨੂੰ ਕਿੰਨੇ ਆਮ ਆਦਮੀ ਪਾਰਟੀ ਕਲੀ ਉਹ ਜਿਹੜੇ ਕਲੀਨਿਕ ਬਣੇ ਨੇ, ਇਸ ਤਰ੍ਹਾਂ ਦੇ ਜਿਵੇਂ ਖੇਤਾਂ ਦੇ ਵਿੱਚ ਪਾਣੀ, ਪਹਿਲਾਂ ਵੀ ਸਰਕਾਰਾਂ ਸੀਗੀਆਂ, ਕਦੇ ਪਾਣੀ ਦੀ ਸੋਚਿਆ ਵੀ ਨਹੀਂ ਸੀ ਕਿਸੇ ਨੇ। ਖਾਲ ਬਣਾ ਕੇ ਨਹਿਰਾਂ ਦਾ ਪਾਣੀ ਇੱਥੇ ਲੱਗਣ ਲੱਗਿਆ। ਪਹਿਲਾਂ ਵੀ ਨਹਿਰਾਂ ਸੀ, ਨਹਿਰਾਂ ਦਾ ਪਾਣੀ ਸਾਰਾ ਪੰਜਾਬ ਤੋਂ ਬਾਹਰ ਜਾਂਦਾ ਸੀ। ਅੱਜ ਬਹੁਤ ਵੱਡੀ ਗੱਲ ਹੈ। ਬਿਜਲੀ ਦੀ ਗੱਲ ਹੈ, ਬਿਜਲੀ ਚੌਵੀ ਘੰਟੇ ਹੈ। ਅੱਜ ਜਿਹੜਾ ਕਿਸਾਨ ਹੈ, ਜੱਟ ਹੈ, ਉਹ ਮਤਲਬ ਦਿਨੇ ਦਿਨੇ ਮੋਟਰ ਚਲਾ ਕੇ ਆਪਣੇ ਘਰੇ ਸ਼ਾਮ ਨੂੰ ਘਰ ਆ ਜਾਂਦਾ। ਬਹੁਤ ਵੱਡੀਆਂ ਗੱਲਾਂ ਨੇ। ਇਸ ਲਈ ਆਮ ਆਦਮੀ ਪਾਰਟੀ ਕੋਲੇ ਬਹੁਤ ਮੁੱਦੇ ਨੇ। ਵੱਡੀ ਲੀਡ ਲੈ ਕੇ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤੇਗੀ।
ਆਮ ਆਦਮੀ ਪਾਰਟੀ ਨੇ ਸਹੀ ਫੈਸਲਾ ਲਿੱਤਾ, ਅਸੀਂ ਬਹੁਮਤ ਨਾਲ ਜਿੱਤਾਂਗੇ, ਕਿਉਂਕਿ ਦੂਜੀਆਂ ਪਾਰਟੀਆਂ ਬਿਲਕੁਲ ਕਮਜ਼ੋਰ ਨੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਇੰਨਾ ਜ਼ਿਆਦਾ ਖੁਸ਼ਹਾਲ ਕਰਤਾ, ਪੰਜਾਬ ਦਾ ਜ਼ਿਮੀਂਦਾਰ ਬਹੁਤ ਖੁਸ਼ ਆ, ਪੰਜਾਬ ਦਾ ਜਿਹੜਾ ਨੌਜਵਾਨ ਬਹੁਤ ਖੁਸ਼ ਆ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ, ਤੇ ਜਿੰਨੀਆਂ ਹੋਰ ਵੀ ਜਮਾਤਾਂ ਨੇ ਸਾਰੀਆਂ ਬਹੁਤ ਜ਼ਿਆਦਾ ਖੁਸ਼ ਨੇ, ਤੇ ਪੰਜਾਬ ਦੇ ਵਿੱਚ ਹੀ ਤੇਰਾਂ ਜ਼ੀਰੋ ਹੋਣ ਜਾ ਰਹੀ ਆ, ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀਆਂ ਅਸੀਂ ਗੱਲ ਤੇ ਫੁੱਲ ਚਾੜਾਂਗੇ।
ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਦੇਖੋ ਜੀ, ਨੌਜਵਾਨ ਹੀ ਖੜ੍ਹੇ ਅਸੀਂ, ਇਸ ਤੋਂ ਬਾਅਦ ਉਤਸ਼ਾਹ ਕਿਸੇ 'ਚ ਨਹੀਂ ਹੋਣਾ ਹੈਗਾ, ਕਿਉਂਕਿ ਨੌਜਵਾਨ ਲੀਡਰ ਨੂੰ ਟਿਕਟ ਮਿਲੀ ਆ ਤੇ ਨੌਜਵਾਨ ਸਾਰੇ ਅਸੀਂ ਤੁਰਾਂਗੇ ਤੇ ਸਾਡੇ ਭਰਾ ਨੂੰ ਜਿਤਾਵਾਂਗੇ।
ਦੇਖੋ ਜੀ, ਮੀਤ ਹੇਅਰ ਦੋ ਵਾਰ ਦੇ ਐਮਐਲਏ ਨੇ, ਕਾਫੀ ਮਹਿਕਮੇ ਅਹਿਮ ਉਹਨਾਂ ਕੋਲੇ ਰਹਿ ਚੁੱਕੇ ਨੇ, ਉਹਨਾਂ ਕੋਲੇ ਬਹੁਤ ਤਜਰਬਾ ਹੈ ਪਾਰਲੀਮੈਂਟ ਵਿੱਚ ਪੰਜਾਬ ਦੇ ਮੁੱਦੇ ਚੁੱਕਣ ਦਾ। ਇਸ ਕਰਕੇ ਪੰਜਾਬ ਦਾ ਨੌਜਵਾਨ, ਪੰਜਾਬ ਦੇ ਸਾਡੇ ਸੰਗਰੂਰ ਦੇ ਨੌਜਵਾਨ ਸਾਰੇ ਭਰਾ ਚਾਹੁੰਦੇ ਹੀ ਸੀਗੇ ਵੀ ਕੋਈ ਤਜਰਬੇ ਵਾਲਾ ਬੰਦਾ ਜਾਵੇ ਮਾਨ ਸਾਹਿਬ ਤੋਂ ਬਾਅਦ, ਜਿਹਦੇ ਕੋਲੇ ਉਹਨਾਂ ਕੋਲੇ ਅਥਾਹ ਤਜਰਬਾ ਹੈ, ਕਿਉਂਕਿ ਉਹ ਦੋ ਵਾਰ ਦੇ ਐਮਐਲ ਚੁੱਕੇ ਐਮਐਲਏ ਰਹਿ ਚੁੱਕੇ ਨੇ, ਵਧੀਆ ਮੁੱਦੇ ਉਹਨਾਂ ਨੇ ਵਿਧਾਨ ਸਭਾ ਸੈਸ਼ਨਾਂ 'ਚ ਚੁੱਕੇ ਨੇ।